ਕਿਵੇਂ ਦੇਖਦੇ ਹੋ ਅੱਜ ਦੇ ਪ੍ਰਦਰਸ਼ਨ ਨੂੰ? ਹਰ ਵਾਰ ਕਿਸਾਨ ਪ੍ਰਦਰਸ਼ਨ ਕਰਦੇ ਨੇ, ਪਰ ਪੰਜਾਬ ਸਰਕਾਰ ਆ ਬੜੀ ਚੁਸਤ ਆ, ਉਹ ਹਰ ਵਾਰ ਕਿਸਾਨਾਂ ਨੂੰ ਭਜਾ ਦਿੰਦੀ ਆ।
ਇਹ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਆਓਗੇ, ਤੁਹਾਡਾ ਪਿੰਡਾਂ ਦੇ ਵਿੱਚ Aam Aadmi Party ਦਾ ਵੜਨਾ ਬੰਦ ਕਰਾਂਗੇ, ਜਿੱਦਾਂ ਬੀਜੇਪੀ ਦਾ ਕੀਤਾ ਸੀਗਾ। ਕੱਲੇ ਕੱਲੇ ਪਿੰਡ ਦੇ ਵਿੱਚ ਕਿਸਾਨ ਬੈਠੇ ਨੇ, ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ। ਔਰ Bhagwant Maan ਜੀ, ਉੱਥੇ ਤੁਸੀਂ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਧਰਨਾ ਚੁਕਵਾਇਆ ਸੀ, ਇਹ ਅੱਜ ਤੇਰੇ ਮੰਤਰੀ ਦੇ ਬਾਹਰ ਖੜੇ ਆ। ਜੇ ਤੇਰੇ 'ਚ ਜੁਰਤ ਹੈ ਤੇ ਭੇਜ ਆਪਣਾ ਪ੍ਰਸ਼ਾਸਨ ਤੇ ਧਰਨਾ ਚੱਕ ਕੇ ਦਿਖਾ। ਜਿਹੜੀ ਮੱਝ ਦੁੱਧ ਨਾ ਨਾ ਦਿੰਦੀ ਹੋਵੇ, ਕਿਸਾਨ ਭਰਾ ਉਹਨੂੰ ਚੋਣਾ ਜਾਣਦੇ ਨੇ। ਜਿਹਦੇ ਇਸ਼ਾਰਿਆਂ ਦੇ ਉੱਤੇ ਤੂੰ ਚੱਲ ਰਿਹਾ, ਉਹਨੇ ਤੇਰਾ ਸਾਥ ਨਹੀਂ ਦੇਣਾ। ਤੂੰ ਪੰਜਾਬ ਦਾ ਪੁੱਤ ਆਪਣੇ ਆਪ ਨੂੰ ਕਹਿੰਦਾ ਸੀ, ਜ਼ਰੂਰਤ ਹੁੰਦੀ ਤੇਰੀ ਤਾਂ ਉਹਨਾਂ ਦਿੱਲੀ ਵਾਲਿਆਂ ਨੂੰ ਜਵਾਬ ਦਿੰਦਾ ਤੇ ਅਸਤੀਫਾ ਦੇ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਖੜ ਜਾਂਦਾ।
ਕਿਸਾਨ ਨੂੰ ਲੈ ਕੇ ਹੁਣ Bhagwant Maan ਤਾਂ ਇੱਥੋਂ ਤੱਕ ਕਹਿ ਗਏ ਕਿ ਕਿਸਾਨ ਤਾਂ ਵਿਹਲੇ ਨੇ, ਤਾਂ ਨੂੰਹਾਂ ਸੱਸਾਂ ਦੇ ਝਗੜੇ ਦੇ ਵਿੱਚ ਵੀ ਧਰਨਾ ਲਾ ਲੈਂਦੇ ਨੇ।
ਇਹ ਕਿਸਾਨੀ ਧਰਨੇ ਦੇ ਵਿੱਚੋਂ ਹੀ Aam Aadmi Party ਬਣ ਕੇ ਮੁੱਖ ਮੰਤਰੀ ਬਣਿਆ ਤੂੰ। ਇਹ ਉਹੀ ਧਰਨੇ ਜਿਹੜੇ ਧਰਨਿਆਂ ਦੇ ਵਿੱਚ ਬਹਿ ਕੇ ਤੂੰ ਦੂਜੀਆਂ ਪਾਰਟੀਆਂ ਨੂੰ ਭੰਡਦਾ ਹੁੰਦਾ ਸੀਗਾ, ਅੱਜ ਤੇਰੇ ਨਾਲੋਂ ਤਾਂ ਦਸ ਗੁਣਾ ਚੰਗੀਆਂ ਉਹ ਪੁਰਾਣੀਆਂ ਪਾਰਟੀਆਂ ਨੇ। ਘੱਟੋ ਘੱਟ ਉਹਨਾਂ ਨੇ ਕਿਸਾਨ ਭਰਾਵਾਂ ਦੇ ਨਾਲ ਇਦਾਂ ਤਾਂ ਨਹੀਂ ਕੀਤਾ ਹੈਗਾ।
ਤੁਸੀਂ ਕਿਹਾ ਸੀਐਮ Bhagwant Maan ਦਾ ਇਹੀ ਛੇ ਮਹੀਨੇ ਦਾ ਟਾਈਮ ਰਹਿ ਗਿਆ, ਪਰ ਕੇਜਰੀਵਾਲ ਸਾਹਿਬ ਆ ਕੇ ਕਹਿ ਗਏ ਕਿ ਅਗਲੇ ਮੁੱਖ ਮੰਤਰੀ ਵੀ ਇਹੀ ਹੋਣਗੇ ਪੰਜਾਬ ਦੇ ਵਿੱਚ।
ਉਹ ਮੁੱਖ ਮੰਤਰੀ ਇਹ ਤਾਂ ਪਿੰਡ ਦੇ ਵਿੱਚ ਮੈਂਬਰ ਨਹੀਂ ਬਣ ਸਕਦੇ, ਤੁਸੀਂ ਕਹਿੰਦੇ ਆ ਵੀ ਇਹ ਐਮਐਲਏ ਜਾਂ ਮੁੱਖ ਮੰਤਰੀ ਬਣ ਜਾਣਗੇ। ਮੈਂ ਦਾਅਵੇ ਨਾਲ ਕਹਿੰਦਾ ਸਰਪੰਚੀ ਜਿੱਤ ਕੇ ਦਿਖਾ ਦੇ Bhagwant Maan ਕਹਿੰਦਾ ਵੀ ਤੇਰੇ ਨਾਲ ਤਾਂ ਦਸ ਗੁਣਾ ਚੰਗਾ।
Bhagwant Maan.
ਮੈਂ ਕਹਿੰਦਾ ਵੀ ਪਿਛਲਾ ਜਿਹੜਾ ਮੁੱਖ ਮੰਤਰੀ ਸੀ ਚੰਨੀ ਸਾਹਿਬ ਸੀਗੇ, ਘੱਟੋ ਘੱਟ ਕਿਸਾਨਾਂ ਦੀ ਗੱਲ ਤਾਂ ਕਰਦਾ ਸੀ।
ਕੈਬਨਿਟ ਮੰਤਰੀ dr balbir singh ਦੇ ਘਰ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ। ਕੈਬਨਿਟ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਅੱਜ ਅੱਜ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਇੱਥੇ ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਅੱਜ ਦੇ ਪ੍ਰਦਰਸ਼ਨ ਨੂੰ? ਹਰ ਵਾਰ ਕਿਸਾਨ ਪ੍ਰਦਰਸ਼ਨ ਕਰਦੇ ਨੇ, ਪਰ ਪੰਜਾਬ ਸਰਕਾਰ ਆ ਬੜੀ ਚੁਸਤ ਆ, ਉਹ ਹਰ ਵਾਰ ਕਿਸਾਨਾਂ ਨੂੰ ਭਜਾ ਦਿੰਦੀ ਆ।
ਇਹ ਅੱਜ ਦਾ ਜੋ ਧਰਨਾ ਦਿੱਤਾ ਜਾ ਰਿਹਾ, ਇੱਕ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ Bhagwant Maan ਜੀ, ਜੋ ਤੁਸੀਂ ਕਿਸਾਨਾਂ ਦੀ ਪਿੱਠ ਦੇ ਵਿੱਚ ਜੋ ਛੁਰਾ ਮਾਰਿਆ ਚੰਡੀਗੜ੍ਹ ਦੇ ਵਿੱਚ ਬੁਲਾ ਕੇ, ਜਦੋਂ ਸਾਡੇ ਆਗੂਆਂ ਵੱਲੋਂ Bhagwant Maan ਜੀ ਨੂੰ ਪੁੱਛਿਆ ਗਿਆ ਕਿ ਪ੍ਰਸ਼ਾਸਨ ਜੋ ਹੈ ਖਨੌਰੀ ਤੇ ਸ਼ੰਭੂ ਬਾਰਡਰ ਤੇ ਬਹੁਤ ਜ਼ਿਆਦਾ ਇਕੱਠਾ ਹੋ ਰਿਹਾ, ਤੇ ਇਹਨਾਂ ਦੇ ਜੋ ਮੰਤਰੀ ਸੀਗੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਉਹ ਪ੍ਰਸ਼ਾਸਨ ਨੂੰ ਵਾਪਸ ਕਰ ਦਿੰਦੇ ਆ, ਸਾਡੀ ਇਦਾਂ ਜੀ ਕੋਈ ਮਨਸ਼ਾ ਨਹੀਂ ਹੋ। ਪਰ ਜਿਹੜਾ ਇਹਨਾਂ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ, ਸੋ ਕਿਸਾਨ ਭਰਾਵਾਂ ਅੱਜ ਇੱਥੇ ਇਕੱਠੇ ਹੋ ਰਹੇ ਆ। ਇਹ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਆਓਗੇ, ਤੁਹਾਡਾ ਪਿੰਡਾਂ ਦੇ ਵਿੱਚ Aam Aadmi Party ਦਾ ਵੜਨਾ ਬੰਦ ਕਰਾਂਗੇ, ਜਿੱਦਾਂ ਬੀਜੇਪੀ ਦਾ ਕੀਤਾ ਸੀਗਾ। ਕੱਲੇ ਕੱਲੇ ਪਿੰਡ ਦੇ ਵਿੱਚ ਕਿਸਾਨ ਬੈਠੇ ਨੇ, ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ। ਔਰ Bhagwant Maan ਜੀ, ਉੱਥੇ ਤੁਸੀਂ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਧਰਨਾ ਚੁਕਵਾਇਆ ਸੀ, ਇਹ ਅੱਜ ਤੇਰੇ ਮੰਤਰੀ ਦੇ ਬਾਹਰ ਖੜੇ ਆ। ਜੇ ਤੇਰੇ 'ਚ ਜੁਰਤ ਹੈ ਤੇ ਭੇਜ ਆਪਣਾ ਪ੍ਰਸ਼ਾਸਨ ਤੇ ਧਰਨਾ ਚੱਕ ਕੇ ਦਿਖਾ।
ਜਿਹੜੀ ਮੱਝ ਦੁੱਧ ਨਾ ਨਾ ਦਿੰਦੀ ਹੋਵੇ, ਕਿਸਾਨ ਭਰਾ ਉਹਨੂੰ ਚੋਣਾ ਜਾਣਦੇ ਨੇ। ਜਿਹਦੇ ਇਸ਼ਾਰਿਆਂ ਦੇ ਉੱਤੇ ਤੂੰ ਚੱਲ ਰਿਹਾ, ਉਹਨੇ ਤੇਰਾ ਸਾਥ ਨਹੀਂ ਦੇਣਾ। ਤੂੰ ਪੰਜਾਬ ਦਾ ਪੁੱਤ ਆਪਣੇ ਆਪ ਨੂੰ ਕਹਿੰਦਾ ਸੀ, ਜ਼ਰੂਰਤ ਹੁੰਦੀ ਤੇਰੀ ਤਾਂ ਉਹਨਾਂ ਦਿੱਲੀ ਵਾਲਿਆਂ ਨੂੰ ਜਵਾਬ ਦਿੰਦਾ ਤੇ ਅਸਤੀਫਾ ਦੇ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਖੜ ਜਾਂਦਾ, ਤੇ ਇਹੀ ਕਿਸਾਨ ਤੈਨੂੰ ਦੂਜੀ ਵਾਰ ਵੀ ਮੁੱਖ ਮੰਤਰੀ ਬਣਾ ਦਿੰਦੇ। ਪਰ ਜੋ ਤੂੰ ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ, ਇਹਦਾ ਸਾਰਾ ਪੰਜਾਬ ਦੇ ਜੋ ਕਿਸਾਨ ਨੇ ਇਹ ਨਿੰਦਾ ਕਰਦੇ ਅਸੀਂ। ਔਰ ਜੋ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਸੈਟਲਾਈਟ ਦੇ ਉੱਤੋਂ ਵੇਖੋ ਜੀ ਧੂੰਆਂ ਦਿਖ ਜਾਂਦਾ ਸਰਕਾਰ ਨੂੰ, ਕਿ ਸੈਟਲਾਈਟ ਦੇ ਉੱਤੋਂ ਇਹ ਨਹੀਂ ਪਤਾ ਲੱਗਦਾ ਕਿ ਇੱਥੇ ਜਿਹੜੀਆਂ ਟਰੈਲੀਆਂ ਸੀ ਉਹ ਕੌਣ ਲੈ ਕੇ ਗਿਆ। ਉਦੋਂ ਸੈਟਲਾਈਟ ਕਿਉਂ ਨਹੀਂ ਕੰਮ ਕਰਦਾ? ਕਿਸਾਨ ਦਾ ਧੂੰਆਂ ਦੇਖ ਕੇ ਤੁਸੀਂ ਉੱਤੇ ਪਰਚਾ ਪਾ ਦਿੰਦੇ ਆ।
ਪਰ ਪ੍ਰਸ਼ਾਸਨ ਤਾਂ ਕਹਿੰਦਾ ਕਿ ਕਿਸਾਨਾਂ ਦਾ ਕੋਈ ਸਮਾਨ ਚੋਰੀ ਨਹੀਂ ਹੋਇਆ।
ਵੇਖੋ ਜੀ, ਉੱਥੇ ਸਿਲੰਡਰ ਸੀਗੇ, ਲੱਖਾਂ ਕਰੋੜਾਂ ਰੁਪਏ ਦਾ ਸਮਾਨ ਉੱਥੋਂ ਕਿਸਾਨਾਂ ਦਾ ਚੋਰੀ ਹੋ ਗਿਆ। ਫਿਰ ਉਹ ਟਰੈਲੀਆਂ ਆਪ ਦੇ ਘਰਾਂ ਦੇ ਜੋ ਜੋ ਸਰਪੰਚ ਸੀ ਜਾਂ ਉਹਨਾਂ ਦੇ ਆਗੂ, ਉਹਨਾਂ ਦੇ ਘਰਾਂ ਚੋਂ ਕਿਉਂ ਮਿਲ ਰਹੀਆਂ ਨੇ? ਰਾਜਪੁਰਾ ਘਨੌਰ ਦੇ ਵਿੱਚੋਂ ਟਰੈਲੀਆਂ ਮਿਲ ਰਹੀਆਂ ਨੇ, ਉਹ ਕਹਿੰਦੇ ਨੇ ਚੋਰੀ ਨਹੀਂ ਹੋਇਆ ਹੈਗਾ। ਇਹਦਾ ਜਵਾਬ ਦੋ ਹਜ਼ਾਰ ਸਤਾਈ ਦੇ ਵਿੱਚ ਕਿਸਾਨ ਇਹਨਾਂ ਨੂੰ ਜ਼ਰੂਰ ਮੋੜਨਗੇ।
ਕਿਸਾਨ ਨੂੰ ਲੈ ਕੇ ਹੁਣ Bhagwant Maan ਤਾਂ ਇੱਥੋਂ ਤੱਕ ਕਹਿ ਗਏ ਕਿ ਕਿਸਾਨ ਤਾਂ ਵਿਹਲੇ ਨੇ, ਤਾਂ ਨੂੰਹਾਂ ਸੱਸਾਂ ਦੇ ਝਗੜੇ ਦੇ ਵਿੱਚ ਵੀ ਧਰਨਾ ਲਾ ਲੈਂਦੇ ਨੇ।
ਵੇਖੋ ਜੀ, ਇਹ ਕਿਸਾਨੀ ਧਰਨੇ ਦੇ ਵਿੱਚੋਂ ਹੀ Aam Aadmi Party ਬਣ ਕੇ ਮੁੱਖ ਮੰਤਰੀ ਬਣਿਆ ਤੂੰ। ਇਹ ਉਹੀ ਧਰਨੇ ਜਿਹੜੇ ਧਰਨਿਆਂ ਦੇ ਵਿੱਚ ਬਹਿ ਕੇ ਤੂੰ ਦੂਜੀਆਂ ਪਾਰਟੀਆਂ ਨੂੰ ਭੰਡਦਾ ਹੁੰਦਾ ਸੀਗਾ, ਅੱਜ ਤੇਰੇ ਨਾਲੋਂ ਤਾਂ ਦਸ ਗੁਣਾ ਚੰਗੀਆਂ ਉਹ ਪੁਰਾਣੀਆਂ ਪਾਰਟੀਆਂ ਨੇ। ਘੱਟੋ ਘੱਟ ਉਹਨਾਂ ਨੇ ਕਿਸਾਨ ਭਰਾਵਾਂ ਦੇ ਨਾਲ ਇਦਾਂ ਤਾਂ ਨਹੀਂ ਕੀਤਾ ਹੈਗਾ। ਦਿੱਲੀ ਦੇ ਵਿੱਚ ਜੋ ਧਰਨਾ ਚੱਲਿਆ, ਇੰਨਾ ਮਾੜਾ ਬੀਜੇਪੀ ਦੀ ਗਵਰਨਮੈਂਟ ਨੇ ਨਹੀਂ ਕੀਤਾ, ਨਾ ਧਰਨਾ ਚੁਕਵਾਇਆ ਇੱਥੋਂ ਤੱਕ, ਕਿਉਂਕਿ ਉਹਨੇ ਮਾਫੀ ਮੰਗ ਕੇ ਕਿਹਾ ਵੀ ਮੇਰੀ ਮੇਰੀ ਮੇਰੇ ਕੋਲ ਗਲਤੀ ਹੋ ਗਈ, ਮੈਂ ਤਿੰਨੇ ਕਾਨੂੰਨ ਮੋਦੀ ਜੀ ਕਹਿੰਦੇ ਸੀ ਮੈਂ ਵਾਪਸ ਲੈਣਾ। ਪਰ ਤੂੰ ਕੀ ਕੀਤਾ? ਤੂੰ ਦਿੱਲੀ ਬੁਲਾ ਕੇ ਤੇ ਪ੍ਰਸ਼ਾਸਨ ਸਾਰਾ ਚਾੜ ਕੇ ਤੇ ਤੂੰ ਅੱਜ ਕਹਿਣਾ ਪਿਆ, ਹੁਣ ਕਹਿ ਰਿਹਾ ਜਿਹੜੀ ਆਉਣ ਵਾਲੀ ਮੀਟਿੰਗ ਹੋਏਗੀ ਮੈਂ ਕਿਸਾਨਾਂ ਨੂੰ ਨਾਲ ਲੈ ਕੇ ਜਾਵਾਂਗਾ। ਉਹ ਅਸੀਂ ਤੇਰੇ ਵਰਗੇ ਦੇ ਨਾਲ ਜਾਵਾਂਗੇ? ਤੇਰੇ ਵਰਗੇ ਨੂੰ ਤੇ ਅਸੀਂ ਪਿੰਡ 'ਚ ਨਹੀਂ ਵੜਨ ਦਿੰਦੇ। ਤੂੰ ਕਹਿੰਦਾ ਮੈਂ ਕਿਸਾਨਾਂ ਨੂੰ ਦਿੱਲੀ ਲੈ ਕੇ ਜਾ ਕੇ ਮੀਟਿੰਗ ਕਰਾਵਾਂਗੇ। ਸਾਨੂੰ ਸਾਡੇ ਹੱਕ ਲੈਣੇ ਜਾਣਦੇ ਨੇ, ਤੂੰ ਨਾ ਦੇਵੇਗਾ, ਤੇਰਾ ਤਾਂ ਸਿਰਫ ਇਹੀ ਸਾਲ ਛੇ ਮਹੀਨੇ ਦਾ ਟਾਈਮ ਰਹਿ ਗਿਆ, ਇਸ ਤੋਂ ਬਾਅਦ ਤੂੰ ਦੁਬਾਰਾ ਮੁੱਖ ਮੰਤਰੀ ਪੰਜਾਬ ਨਹੀਂ ਬਣ ਸਕਦਾ।
ਤੁਸੀਂ ਕਿਹਾ ਸੀਐਮ Bhagwant Maan ਦਾ ਇਹੀ ਛੇ ਮਹੀਨੇ ਦਾ ਟਾਈਮ ਰਹਿ ਗਿਆ, ਪਰ ਕੇਜਰੀਵਾਲ ਸਾਹਿਬ ਆ ਕੇ ਕਹਿ ਗਏ ਕਿ ਅਗਲੇ ਮੁੱਖ ਮੰਤਰੀ ਵੀ ਇਹੀ ਹੋਣਗੇ ਪੰਜਾਬ ਦੇ ਵਿੱਚ।
ਉਹ ਮੁੱਖ ਮੰਤਰੀ ਇਹ ਤਾਂ ਪਿੰਡ ਦੇ ਵਿੱਚ ਮੈਂਬਰ ਨਹੀਂ ਬਣ ਸਕਦੇ, ਤੁਸੀਂ ਕਹਿੰਦੇ ਆ ਵੀ ਇਹ ਐਮਐਲਏ ਜਾਂ ਮੁੱਖ ਮੰਤਰੀ ਬਣ ਜਾਣਗੇ। ਮੈਂ ਦਾਅਵੇ ਨਾਲ ਕਹਿੰਦਾ ਸਰਪੰਚੀ ਜਿੱਤ ਕੇ ਦਿਖਾ ਦੇ Bhagwant Maan, ਸਰਪੰਚੀ ਜਿੱਤ ਕੇ ਦਿਖਾ ਦੇ ਆਪਣੇ ਪਿੰਡ ਦੇ ਵਿੱਚੋਂ।
Bhagwant Maan.
ਉਹ ਟਾਈਮ ਚਲਾ ਗਿਆ ਜਿਹੜੇ ਟਾਈਮ ਦੇ ਵਿੱਚ ਇਹਨਾਂ ਨੇ ਇਹਨਾਂ ਨੇ ਲੋਕਾਂ ਨੂੰ ਮਿੱਠੀਆਂ ਗੱਲਾਂ ਮਾਰ ਕੇ ਭਰਮਾ ਕੇ ਤਾਂ ਇਹਨਾਂ ਨੇ ਮੁੱਖ ਮੰਤਰੀ ਪੰਜਾਬ ਬਣ ਗਏ। ਲੋਕ ਪੰਜਾਬ ਦੇ ਜਾਗਰੂਕ ਨੇ, ਕਿਸਾਨਾਂ ਦੇ ਨਾਲ ਨੇ, ਔਰ ਕਿਸਾਨ ਇਹਦਾ ਜਵਾਬ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਜਿੱਦਾਂ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ, ਐਵੇਂ ਇਹਨਾਂ ਨੂੰ ਨਹੀਂ ਵੜਨ ਦਿੱਤਾ ਜਾਏਗਾ।
Bhagwant Maan ਸਾਹਿਬ ਕਹਿੰਦੇ ਮੈਂ ਕਿਸਾਨਾਂ ਦਾ ਪੁੱਤ ਹਾਂ, ਕਿਸਾਨਾਂ ਦਾ ਭਰਾ ਹਾਂ, ਕਿਸਾਨਾਂ ਦੇ ਨਾਲ ਹਮੇਸ਼ਾ ਖੜਾ।
ਜੇ ਕਿਸਾਨ ਦਾ ਪੁੱਤ ਹੁੰਦਾ ਤਾਂ ਅਸਤੀਫਾ ਦੇ ਦਿੰਦਾ, ਅਸਤੀਫਾ ਦੇ ਕੇ ਕਿਸਾਨਾਂ ਦੇ ਨਾਲ ਖੜਦਾ। ਚੰਨੀ ਵੀ ਤਾਂ ਪਿੱਛੇ ਰਿਹਾ, ਉਹਦੀ ਜ਼ਰੂਰਤ ਸੀਗੀ, ਉਹਨੇ ਕਿਹਾ ਸੀ ਪ੍ਰਧਾਨ ਮੰਤਰੀ ਨੂੰ, ਜਵਾਬ ਦਿੱਤਾ ਨਾ, ਕੀ ਕੁਝ ਉੱਤੇ ਹੋਇਆ। ਤੇਰੇ ਨਾਲੋਂ ਤੂੰ ਕਹਿੰਦਾ ਵੀ ਤੇਰੇ ਨਾਲ ਤਾਂ ਦਸ ਗੁਣਾ ਚੰਗਾ ਮੈਂ ਕਹਿੰਦਾ ਵੀ ਪਿਛਲਾ ਜਿਹੜਾ ਮੁੱਖ ਮੰਤਰੀ ਸੀ ਚੰਨੀ ਸਾਹਿਬ ਸੀਗੇ, ਘੱਟੋ ਘੱਟ ਕਿਸਾਨਾਂ ਦੀ ਗੱਲ ਤਾਂ ਕਰਦਾ ਸੀ। ਪਚੱਤਰ ਕਰੋੜ ਇਸ ਦੇਸ਼ ਦਾ ਕਿਸਾਨ ਹੈ, ਕਿ ਉਹ ਦਿੱਲੀ ਜਾ ਕੇ ਰਾਸ਼ਟਰਪਤੀ ਨੂੰ ਨਹੀਂ ਮਿਲ ਸਕਦਾ? ਕਿ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਨਹੀਂ ਕਰ ਸਕਦਾ? ਕਿਉਂ ਨਹੀਂ ਟਾਈਮ ਦਿੱਤਾ ਜਾਂਦਾ ਇਹਨਾਂ ਨੂੰ?
ਪਚੱਤਰ ਕਰੋੜ ਕਿਸਾਨ ਹੈ, ਤੁਸੀਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੀ ਜੋ ਕਠਪੁਤਲੀ ਬਣ ਚੁੱਕੇ ਹੋ, ਤੁਸੀਂ ਉਹਨਾਂ ਦੇ ਹੱਥਾਂ ਦੇ ਵਿੱਚ ਵੇਖੋ, ਕਿਉਂਕਿ ਉਹ ਲੋਕ ਤੁਹਾਨੂੰ ਫੰਡਿੰਗ ਕਰਦੇ ਨੇ, ਤੁਹਾਡੀ ਇਲੈਕਸ਼ਨਾਂ ਦੇ ਉੱਤੇ ਪੈਸਾ ਲਾਉਂਦੇ ਨੇ, ਤੇ ਕਿਸਾਨ ਕੀ ਦੇ ਸਕਦਾ? ਕਿਸਾਨ ਤਾਂ ਵੋਟ ਦੇ ਸਕਦਾ, ਵੋਟ ਦਾ ਹੱਕ ਹੈ, ਉਹ ਵੀ ਤੁਸੀਂ ਖੋਹ ਰਹੇ ਹੋ। ਤੁਹਾਡਾ ਧੰਨਵਾਦ ਹੈ ਜੀ, ਇੱਕ ਥਾਂ ਤੇ ਬਣਦਾ ਤੁਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਕਰ ਦਿੱਤੀਆਂ। ਅੱਜ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਦੇ ਉੱਤੇ ਨੇ। ਪਹਿਲੇ ਅਸੀਂ Aam Aadmi Party ਦੇ ਨਾਲ ਨਿਬੜਾਂਗੇ, ਉਸ ਤੋਂ ਬਾਅਦ ਅਸੀਂ ਦਿੱਲੀ ਨਾਲ ਨਿਬੜਾਂਗੇ।
ਆਪ ਦੇ ਵਿਧਾਇਕ ਲਾਭ ਸਿੰਘ ਉਗੋਕੇ ਦਾ ਬਿਆਨ ਆਉਂਦਾ, ਉਹ ਕਹਿੰਦੇ ਵੀ ਜੇ ਕਿਸਾਨਾਂ ਦੀਆਂ ਟਰਾਲੀਆਂ ਦੀ ਜੋ ਚੋਰੀ ਹੋਈ ਹੈ, ਜੇ ਉਹਨਾਂ ਦੀ ਜਾਂਚ ਕਰਵਾਉਣ ਲੱਗ ਗਈ ਸਰਕਾਰ ਤਾਂ ਫਿਰ ਇਹਨਾਂ ਜੋਗਰੀ ਰਹਿ ਜੂ।
ਕਿਉਂ ਜਾਂਚ ਕਰਵਾਉਣੀ ਚਾਹੀਦੀ ਵੀ ਹੈ, ਉਹਦਾ ਬਿਆਨ ਹੀ ਗਲਤ ਹੈ। ਜੇ ਕਿਸਾਨਾਂ ਦੀਆਂ ਟਰੈਲੀਆਂ ਚੋਰੀ ਹੋਈਆਂ ਨੇ, ਉਹ ਟਰੈਲੀਆਂ ਸਰਕਾਰ ਦਾ ਹੀ ਫਰਜ਼ ਬਣਦਾ ਹੈ ਨਾ। ਉਹ ਕਹਿੰਦੇ ਨੇ ਕਿਸਾਨ ਨੂੰ ਅਸੀਂ ਕਿਸੇ ਤੇ ਲਾਠੀ ਚਾਰਜ ਨਹੀਂ ਕੀਤਾ, ਸ਼ਾਂਤੀ ਦੇ ਨਾਲ ਕਿਸਾਨਾਂ ਨੂੰ ਆਪਾਂ ਆਪਣੇ ਘਰਾਂ ਦੇ ਵਿੱਚ ਤੋਰ ਦਿੱਤਾ, ਫਿਰ ਕਿਸਾਨਾਂ ਦੀਆਂ ਟਰੈਲੀਆਂ ਗਿਆ ਕਿੱਥੇ? ਟਰੈਲੀਆਂ ਤਾਂ ਪੰਜਾਬ ਦੇ ਵਿੱਚ ਜੋ ਇਹਨਾਂ ਦੇ ਬੰਦੇ ਸੀਗੇ ਉਹੀ ਲੈ ਕੇ ਗਏ ਆ ਨਾ। ਇਹਦੀ ਅਸੀਂ ਨਿੰਦਾ ਕਰਦੇ ਹਾਂ ਔਰ ਉਹਦੀ ਵੀ ਨਿੰਦਾ ਕਰਦੇ ਜਿਹੜਾ ਇਦਾਂ ਘਟੀਆ ਬਿਆਨ ਦੇ ਰਿਹਾ ਜੀ ਉਹ।
ਤਾਂ ਅੱਜ ਦੇ ਪ੍ਰਦਰਸ਼ਨ ਤੋਂ ਬਾਅਦ ਤੁਸੀਂ ਕਿਵੇਂ ਦੇਖਦੇ ਹੋ ਕਿ ਸਰਕਾਰ ਦੇ ਕੰਨ ਤੇ ਕੋਈ ਜੂੰ ਸੁਰਕੇਗੀ?
ਵੇਖੋ ਜੀ, ਜਿਉਂ ਸਰਕੇ ਚਾਹੇ ਨਾ ਸਰਕੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜੋ ਪੰਜਾਬ ਦੀਆਂ ਜਥੇਬੰਦੀਆਂ ਐਲਾਨ ਕਰਨਗੀਆਂ, ਪੰਜਾਬ ਦੇ ਸਾਰੇ ਕਿਸਾਨ ਇੱਕ ਪਲੇਟਫਾਰਮ ਤੇ ਇਕੱਠੇ ਨੇ, ਉਸ ਤੇ ਅਸੀਂ ਪਹਿਰਾ ਦਾਂਗੇ। ਕੋਈ ਗੱਲ ਨਹੀਂ, ਉਹ ਸਾਡਾ ਫਰਜ਼ ਹੈ ਲੜਾਈ ਲੜਨਾ, ਅਸੀਂ ਲੜਾਈ ਲੜਾਂਗੇ, ਚਾਹੇ ਤੁਸੀਂ ਸਾਡੀ ਗੱਲ ਮੰਨੋ ਚਾਹੇ ਨਾ ਮੰਨੋ। ਜਿੰਨਾ ਚਿਰ ਸਾਡੇ ਸਰੀਰ ਦੇ ਵਿੱਚ ਜਾਨ ਏ, ਅਸੀਂ ਆਪਣੀ ਕਿਸਾਨੀ ਵਾਸਤੇ ਇਸੇ ਇਸੇ ਤਰ੍ਹਾਂ ਹੀ ਆਵਾਜ਼ ਉਠਾਉਂਦੇ ਰਹਾਂਗੇ।
ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਤੁਹਾਡੇ ਕੋਲ ਕੀ ਕੁਝ ਜਾਣਕਾਰੀ ਆ?
ਮੇਰੇ ਮੇਰੇ ਕੋਲ ਕੋਈ ਜਾਣਕਾਰੀ ਨਹੀਂ, ਸਾਡੇ ਸੀਨੀਅਰ ਨੁਮਾਇੰਦੇ ਸੀਗੇ, ਉਹੀ ਮਿਲ ਕੇ ਆਏ ਆ ਜੀ। ਔਰ ਪ੍ਰਮਾਤਮਾ ਕਰੇ ਡੱਲੇਵਾਲ ਜੀ ਦੀ ਸਿਹਤ ਠੀਕ ਹੋਵੇ ਔਰ ਆਪਣੇ ਘਰ ਆਣ। ਇਸੇ ਤਰ੍ਹਾਂ ਹੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਤੇ ਕੋਈ ਵੱਡੀ ਕਾਲ ਦੇਣ ਔਰ ਜਿਹੜੀ Bhagwant Maan ਦੀ ਸਰਕਾਰ ਨੇ ਜੋ ਕਿਸਾਨਾਂ ਦੇ ਨਾਲ ਕੀਤਾ, ਇਹਦਾ ਮੂੰਹ ਤੋੜ ਅਸੀਂ ਜਵਾਬ ਦਾਂਗੇ।
ਜੋ ਐਸਕੇਐਮ ਤੇ ਐਸਕੇਐਮ ਰਾਜਨੀਤਿਕ ਦੇ ਵਿੱਚ ਮਤਭੇਦ ਚੱਲ ਰਿਹਾ ਸੀ, ਕੀ ਲੱਗਦਾ ਵੀ ਇਸ ਤਸ਼ੱਦਦ ਤੋਂ ਬਾਅਦ ਉਹ ਖਤਮ ਹੋ ਗਿਆ?
ਇਹ ਜੋ ਅੰਦੋਲਨ ਜੋ ਚੱਲ ਰਿਹਾ ਸੀਗਾ, ਇਸ ਨੂੰ ਜੋ ਇਹਨਾਂ ਨੇ ਚੱਕਿਆ ਦੋਨੇ ਮੋਰਚਿਆਂ ਸੋ, ਇਹ ਸਾਰੀਆਂ ਜਥੇਬੰਦੀਆਂ ਅੱਜ ਦੇ ਟਾਈਮ ਦੇ ਵਿੱਚ ਇਕੱਠੀਆਂ ਹੋ ਗਿਆ, ਕਿਉਂਕਿ ਭਰਾ ਆ, ਭਰਾ ਤੋਂ ਭਰਾ ਨਾਰਾਜ਼ ਹੋ ਸਕਦਾ। ਕਾਹਦੀ ਨਾਰਾਜ਼ਗੀ ਹੈ? ਅੱਜ ਅਸੀਂ ਸਾਰੀਆਂ ਜਥੇਬੰਦੀਆਂ, ਤੁਸੀਂ ਦੇਖ ਸਕਦੇ ਆ ਇੱਥੇ ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਨੇ, ਬਹੁਤ ਵੱਡਾ ਇਕੱਠ ਹੈ, ਹਜ਼ਾਰ ਦੀ ਤਾਦਾਦ ਦੇ ਵਿੱਚ ਕਿਸਾਨ ਇੱਥੇ ਬੈਠੇ ਨੇ। ਅਸੀਂ ਤਾਂ ਫਿਰ ਕਹਿੰਦੇ ਵੀ ਤੁਸੀਂ ਉੱਥੇ ਚੱਕ ਲਿਆ ਸੀ ਧਰਨਾ, ਤੁਸੀਂ ਇੱਥੋਂ ਚੱਕ ਕੇ ਦਿਖਾਓ। ਆਮੋ ਸਾਹਮਣੇ ਤਾਂ ਤੁਸੀਂ ਚੱਕੋ ਨਾ, ਤੁਸੀਂ ਤਾਂ ਪਿੱਠ 'ਚ ਛੁਰਾ ਮਾਰ ਕੇ ਕਿਸਾਨਾਂ ਨੂੰ ਡਿਟੇਨ ਕਰਕੇ ਤੇ ਮੋਰਚਾ ਚੱਕ ਲਿਆ ਉੱਥੇ। ਅਸੀਂ ਇਹਦੀ ਨਿੰਦਾ ਕਰਦੇ ਹਾਂ।
ਅੱਜ ਦੇ ਧਰਨੇ ਤੇ ਖਤਮ ਹੋ ਜਾਵੇਗਾ ਪ੍ਰਦਰਸ਼ਨ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਗਰਮੀ ਵੱਧ ਰਹੀ ਹੈ, ਕਿ ਅੱਗੇ ਵੀ ਜਾਰੀ ਰਹੂ?
ਨਹੀਂ ਜੀ, ਪ੍ਰਦਰਸ਼ਨ ਇਸੇ ਤਰ੍ਹਾਂ ਚੱਲਦਾ ਰਹੇਗਾ ਜੀ ਔਰ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਜੀ। ਜੋ ਜਥੇਬੰਦੀਆਂ ਕਾਲ ਦੇਣਗੀਆਂ ਉਸ ਤੇ ਜੋ ਪੰਜਾਬ ਦੇ ਕਿਸਾਨ ਨੇ ਉਹ ਸਾਰੇ ਪਹਿਰਾ ਦਾਂਗੇ ਜੀ ਅਸੀਂ।
ਤਾਂ ਕਿਸਾਨਾਂ ਦੇ ਵੱਲੋਂ ਤੁਸੀਂ ਵੀ ਸੁਣ ਲਿਆ ਕਿ ਸਿੱਧਾ ਚੈਲੰਜ Bhagwant Maan ਨੂੰ ਕੀਤਾ ਜਾ ਰਿਹਾ ਕਿ ਉੱਥੇ ਤਾਂ ਤੈਂ ਧਰਨਾ ਚੁਕਵਾਤਾ, ਹੁਣ ਅਸੀਂ ਤੈਨੂੰ ਖੁੱਲ੍ਹਾ ਚੈਲੰਜ ਕਰਦੇ ਹਾਂ, ਆ ਬੈਠੇ ਹਾਂ ਤੇਰੇ ਮੰਤਰੀਆਂ ਦੇ ਘਰਾਂ ਦੇ ਬਾਹਰ, ਉਰੋਂ ਤੁਸੀਂ ਧਰਨਾ ਚੁਕਵਾ ਕੇ ਦਿਖਾਓ। ਤਾਂ ਇਹ ਤਸਵੀਰਾਂ ਨੇ ਜੋ ਸਿਹਤ ਮੰਤਰੀ dr balbir singh ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਆ ਜੋ ਕੀਤਾ ਜਾ ਰਿਹਾ। ਕਿਸਾਨਾਂ ਦੇ ਵੱਲੋਂ ਅੱਜ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜੋ ਅੱਗ ਅੱਜ ਇੱਕੋ ਪਲੇਟਫਾਰਮ ਤੇ ਇਕੱਠੇ ਹੋਏ ਨੇ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਕੈਮਰਾਮੈਨ ਅੰਕੁਸ਼ ਸ਼ਰਮਾ ਦੇ ਨਾਲ ਅਜੇ ਰਖੜਾ।